ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਆਏ ਹੜ੍ਹ ਤੋਂ ਬਾਅਦ ਬਹੁਤ ਸਾਰੇ ਲੋਕ ਪ੍ਰਭਾਵਿਤ ਹੋਏ ਨੇ। ਉਹਨਾਂ ਦੇ ਹੌਸਲੇ ਨੂੰ ਬੁਲੰਦ ਕਰਨ ਲਈ ਬਹੁਤ ਸਾਰੇ ਲੋਕ ਅੱਗੇ ਆ ਰਹੇ ਨੇ। ਰਾਸ਼ਨ ਮੁਹੱਈਆ ਕਰਵਾਉਣਾ ਹੋਵੇ ਜਾਂ ਫਿਰ ਸੁਰੱਖਿਅਤ ਜਗ੍ਹਾਵਾਂ ਤੇ ਪਹੁੰਚਾਉਣਾ ਹੋਵੇ, ਹਰ ਖਾਸ ਤੇ ਆਮ ਬੰਦਾ ਲੱਗਾ ਹੋਇਆ ਹੈ। ਬਹੁਤ ਸਾਰੇ ਕਲਾਕਾਰਾਂ ਦੇ ਵੱਲੋਂ ਸੋਸ਼ਲ ਮੀਡੀਆ ਹੈਂਡਲ ਤੇ ਪੋਸਟਾਂ ਨੂੰ ਸਾਂਝਾ ਕਰਕੇ ਚਿੰਤਾ ਵੀ ਜਤਾਈ ਜਾ ਰਹੀ ਹੈ ਤੇ ਇਹ ਗੱਲ ਕਹੀ ਜਾ ਰਹੀ ਹੈ ਕਿ ਜਦੋਂ ਸਭ ਕੁਝ ਠੀਕ ਹੋ ਜਾਵੇ, ਉਸ ਤੋਂ ਬਾਅਦ ਵੀ ਪੰਜਾਬੀਆਂ ਦੇ ਨਾਲ ਖੜਨਾ ਆ, ਕਿਉਂਕਿ ਪਾਣੀ ਉਤਰਨ ਤੋਂ ਬਾਅਦ ਵੀ ਬਹੁਤ ਸਾਰੇ ਲੋਕਾਂ ਨੂੰ ਜ਼ਰੂਰਤ ਹੋਵੇਗੀ ਮਦਦ ਦੀ, ਉਹਨਾਂ ਦੇ ਘਰਾਂ ਨੂੰ ਮੁੜ ਬਣਾ ਕੇ ਦੇਣ ਦੀ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਸੋਸ਼ਲ ਮੀਡੀਆ ਹੈਂਡਲ ਤੇ ਅਸੀਂ ਦੇਖ ਰਹੇ ਹਾਂ, ਬਾਲੀਵੁੱਡ ਇੰਡਸਟਰੀ ਦੀ ਗੱਲ ਕਰੀਏ ਜਾਂ ਫਿਰ ਬਾਲੀਵੁੱਡ ਦੀ ਕਲਾਕਾਰਾਂ ਦੇ ਵੱਲੋਂ ਪੋਸਟਾਂ ਨੂੰ ਸਾਂਝਾ ਕੀਤਾ ਜਾ ਰਿਹਾ ਹੈ। ਹਾਲ ਹੀ ਦੇ ਵਿੱਚ ਬਾਲੀਵੁੱਡ ਐਕਟਰ Vicky Kaushal ਨੇ ਸੋਸ਼ਲ ਮੀਡੀਆ ਹੈਂਡਲ ਤੇ ਇੱਕ ਪੋਸਟ ਨੂੰ ਸਾਂਝਾ ਕੀਤਾ, ਜਿਸ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਲਿਖਿਆ ਕਿ ਸਕਰੋਲਿੰਗ ਕਰਦੇ ਹੋਏ ਪੰਜਾਬ ਤੇ ਨਾਰਥ ਦੀਆਂ ਕੁਝ ਜਗ੍ਹਾਵਾਂ ਤੇ ਜੋ ਕੁਝ ਹੋ ਰਿਹਾ ਹੈ ਉਹ ਦੇਖ ਰਿਹਾ। ਪਿੰਡਾਂ 'ਚ ਹੜ੍ਹ ਆ ਗਏ ਨੇ, ਲੋਕ ਸਫਰ ਕਰ ਰਹੇ ਨੇ, ਉਹਨਾਂ ਸਭ ਲਈ ਪ੍ਰੇ ਕਰ ਰਿਹਾ ਜੋ ਪ੍ਰਭਾਵਿਤ ਹੋਏ ਨੇ, ਰੱਬ ਮਿਹਰ ਬਖਸ਼ੇ। ਕੁਝ ਰੱਬ ਦੇ ਬੰਦੇ ਜਿਹੜੇ ਪਿੰਡਾਂ 'ਚ ਜਾ ਜਾ ਕੇ ਮਦਦ ਕਰ ਰਹੇ ਨੇ, ਉਹਨਾਂ ਨੂੰ ਸਲਾਮ। ਪਤਾ ਲਗਾ ਰਿਹਾ ਤੇ ਆਪਣਾ ਕੰਮ ਕਰਨ ਲਈ ਅੱਗੇ ਆ ਰਿਹਾ ਹੈ। ਪ੍ਰਭਾਵਿਤ ਖੇਤਰਾਂ ਨੂੰ ਲੰਬੇ ਸਮੇਂ ਤੱਕ ਮਦਦ ਦੀ ਲੋੜ ਪਵੇਗੀ, ਅਸੀਂ ਇਸ ਵਿੱਚ ਇਕੱਠੇ ਖੜੇ ਹਾਂ। ਉੱਥੇ ਹੀ Vicky Kaushal ਦੇ ਫਾਦਰ ਸ਼ਾਮ ਕੌਸ਼ਲ ਨੇ ਲਿਖਿਆ ਕਿ ਪੰਜਾਬ ਦੇ ਹਾਲਾਤ ਦੇਖ ਕੇ ਬਹੁਤ ਦੁੱਖ ਹੋ ਰਿਹਾ ਹੈ, ਰੱਬ ਮਿਹਰ ਕਰੇ। ਅਸੀਂ ਸਾਰੇ ਇਸ ਮੁਸ਼ਕਿਲ ਦੇ ਟਾਈਮ ਇਕੱਠੇ ਹਾਂ, ਇਹ ਟਾਈਮ ਵੀ ਨਿਕਲ ਜਾਏਗਾ। ਪੰਜਾਬੀ ਕਦੇ ਹਿੰਮਤ ਨਹੀਂ ਹਾਰਦੇ ਤੇ ਨਾ ਹੀ ਹਾਰਨਗੇ, ਰੱਬ ਰਾਖਾ। ਉੱਥੇ ਹੀ ਬਾਲੀਵੁੱਡ ਐਕਟਰ ਸੁਨੀਲ ਸ਼ੇਟੀ ਦੇ ਵੱਲੋਂ ਵੀ ਸੋਸ਼ਲ ਮੀਡੀਆ ਹੈਂਡਲ ਤੇ ਇੱਕ ਪੋਸਟ ਨੂੰ ਸਾਂਝਾ ਕੀਤਾ ਗਿਆ, ਜਿਸ ਪੋਸਟ ਨੂੰ ਸਾਂਝਾ ਕਰਦੇ ਹੋਏ ਸੁਨੀਲ ਸ਼ੇਟੀ ਨੇ ਲਿਖਿਆ ਕਿ ਸਰਬੱਤ ਦਾ ਭਲਾ, ਪੰਜਾਬ 'ਚ ਹੜ੍ਹਾਂ ਕਾਰਨ ਪ੍ਰਭਾਵਿਤ ਹੋਏ ਲੋਕਾਂ ਲਈ ਮੈਂ ਅਰਦਾਸ ਕਰਦਾ ਹਾਂ। ਬਹੁਤ ਸਾਰੀਆਂ ਤਸਵੀਰਾਂ ਨਿਕਲ ਕੇ ਬਾਹਰ ਆ ਰਹੀਆਂ ਨੇ, ਜਿਨ੍ਹਾਂ ਨੂੰ ਦੇਖ ਕੇ ਦਿਲ ਦੁਖੀ ਹੋ ਰਿਹਾ ਹੈ। ਮੈਂ ਆਪਣੀਆਂ ਦੁਆਵਾਂ ਤੇ ਅਰਦਾਸਾਂ ਪੰਜਾਬੀ ਭੈਣ ਭਰਾਵਾਂ ਤੇ ਹਾਰਡ ਵਰਕਿੰਗ ਕਿਸਾਨਾਂ ਨੂੰ ਭੇਜ ਰਿਹਾ ਹਾਂ। ਇਹ ਇੱਕ ਮੁਸ਼ਕਿਲ ਦਾ ਸਮਾਂ ਆ, ਪਰ ਇਸ ਸਮੇਂ ਜ਼ਰੂਰਤ ਆ ਸਾਨੂੰ ਸਭ ਨੂੰ ਇਕੱਠੇ ਅੱਗੇ ਆਉਣ ਦੀ ਤੇ ਜਿਵੇਂ ਵੀ ਅਸੀਂ ਕਰ ਸਕਦੇ ਹਾਂ ਇੱਕ ਦੂਜੇ ਦੀ ਮਦਦ ਕਰਨ ਦੀ। Stay strong Punjab, we are with you. ਉੱਥੇ ਹੀ ਸੋਨਾਕਸ਼ੀ ਸਿਨਹਾ ਦੇ ਵੱਲੋਂ ਵੀ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਇੱਕ ਪੋਸਟ ਨੂੰ ਸਾਂਝਾ ਕੀਤਾ ਗਿਆ। ਹੜ੍ਹਾਂ 'ਚ ਫਸੇ ਲੋਕਾਂ ਦੀ ਹੈਲਪ ਕਰਨ ਦੀ ਅਪੀਲ ਕੀਤੀ ਗਈ। ਸੋਨਾਕਸ਼ੀ ਸਿਨਹਾ ਨੇ ਸੋਸ਼ਲ ਮੀਡੀਆ ਹੈਂਡਲ ਤੇ ਕੁਝ ਨੰਬਰਾਂ ਨੂੰ ਸਾਂਝਾ ਕੀਤਾ। ਉੱਥੇ ਹੀ ਰਾਖੀ ਸਾਵੰਤ ਦੇ ਵੱਲੋਂ ਵੀ ਸੋਸ਼ਲ ਮੀਡੀਆ ਹੈਂਡਲ ਤੇ ਇੱਕ ਵੀਡੀਓ ਨੂੰ ਸਾਂਝਾ ਕੀਤਾ ਗਿਆ ਹੈ, ਜਿਸ ਵਿੱਚ ਰਾਖੀ ਸਾਵੰਤ ਦੇ ਵੱਲੋਂ ਇਹ ਚੀਜ਼ ਬਾਰ-ਬਾਰ ਕਹੀ ਜਾ ਰਹੀ ਹੈ ਕਿ ਇਸ ਟਾਈਮ ਤੇ ਜ਼ਰੂਰਤ ਆ ਸਭ ਨੂੰ ਪੰਜਾਬ ਦੇ ਨਾਲ ਖੜਨ ਦੇ ਲਈ, ਕਿਉਂਕਿ ਜੇ ਕਿਸਾਨ ਆ ਤਾਂ ਅਸੀਂ ਆ, ਜੇ ਕਿਸਾਨ ਨਹੀਂ ਤਾਂ ਅਸੀਂ ਨਹੀਂ। ਰਾਖੀ ਸਾਵੰਤ ਨੇ ਇਸ ਵੀਡੀਓ ਦੇ ਵਿੱਚ ਬਾਲੀਵੁੱਡ ਇੰਡਸਟਰੀ ਦੇ ਲੋਕਾਂ ਨੂੰ ਡੋਨੇਸ਼ਨਸ ਦੇਣ ਲਈ ਅਪੀਲ ਕੀਤੀ ਹੈ ਕਿ ਅੱਗੇ ਆ ਕੇ ਲੋਕਾਂ ਦੀ ਮਦਦ ਕਰੀਏ।
ਸਤਿ ਸ਼੍ਰੀ ਅਕਾਲ दोस्तों, मैं ये कहना चाह रही हूँ, राखी सावंत, मैं बॉलीवुड से कहना चाह रही हूँ कि पंजाब पूरा डूब रहा है। ये सब लोग क्या कर रहे हैं, इसको समझ में क्यों नहीं आ रहा?
ये जो पीली पगड़ी वाले जो हमारे भगवंत मान जी है, पूरी जनता ने आपको वोटों से जिता के लाए हैं, आप क्या कर रहे हैं? आपको वहाँ पे सुविधा करनी चाहिए, पंजाब में लोगों को सहारा देना चाहिए। पूरा पूरा पंजाब बह गया है। किसान है तो हम हैं, अगर किसान नहीं है तो हम नहीं। मुझे इतना दुख हो रहा है ये कहते हुए कि पूरा पंजाब बह रहा है और भगवंत मान जी आप जाके साउथ इंडिया में डोसा खा रहे हैं। पंजाब डूब रहा है, किसान डूब रहा है, किसान मर रहा है। क्या कर रहे हो बॉलीवुड वालों, बाहर निकलो। सब जितना डोनेशन कर सकते डोनेशन करो, पंजाब के लिए डोनेशन करो। मैं भी डोनेशन कर रही हूँ, आप भी करो। थोड़ा थोड़ा सब करेंगे तो हमारा किसान बच जाएगा, हमारा देश बच जाएगा। गाइस, पंजाब को हेल्प करें। गाइस, पंजाब में बाढ़ आ गई है, गरीब लोगों के खेत नुकसान हो गया है गाइस, इतना नुकसान हो गया है। प्लीज सब लोग हेल्प करें।
ਉੱਥੇ ਹੀ ਪੰਜਾਬੀ ਸਿੰਗਰ ਸ਼ੈਰੀ ਮਾਨ ਦੇ ਵੱਲੋਂ ਵੀ ਸੋਸ਼ਲ ਮੀਡੀਆ ਹੈਂਡਲ ਤੇ ਇੱਕ ਪੋਸਟ ਨੂੰ ਸਾਂਝਾ ਕੀਤਾ ਗਿਆ ਹੈ, ਜਿਸ ਵਿੱਚ ਸ਼ੈਰੀ ਮਾਨ ਨੇ ਕਿਹਾ ਹੈ ਕਿ ਪੰਜਾਬ ਸਾਡਾ ਹੈ। ਇਸ ਟਾਈਮ ਸਾਨੂੰ ਜ਼ਰੂਰਤ ਹੈ ਇੱਕ ਦੂਜੇ ਨਾਲ ਖੜਨ ਦੇ ਲਈ, ਫਿਰ ਚਾਹੇ ਅਸੀਂ ਕੋਲ ਰਹਿੰਦੇ ਹਾਂ ਜਾਂ ਫਿਰ ਦੂਰ, ਪਰ ਅਸੀਂ ਪੰਜਾਬ ਦੇ ਨਾਲ ਖੜੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸ਼ੈਰੀ ਮਾਨ। ਪੰਜਾਬ ਦੇ ਵਿੱਚ ਹੜ੍ਹਾਂ ਕਰਕੇ ਜੋ ਸਥਿਤੀ ਬਣੀ ਹੋਈ ਹੈ ਪਿਛਲੇ ਦਿਨਾਂ 'ਚ ਜਾਂ ਹੁਣ ਵੀ, ਉਹਦੇ ਬਾਰੇ ਆਪਾਂ ਸਾਰੇ ਜਾਣਦੇ ਹਾਂ। ਮੈਂ ਤੇ ਮੇਰੇ ਜਿੰਨੇ ਵੀ ਜਾਣਕਾਰ ਜਾਂ ਜਿੰਨਾ ਵੀ ਸਾਡਾ ਇੱਥੇ ਸਰਕਲ ਹੈ, ਅਸੀਂ ਹਰ ਤਰੀਕੇ ਦੀ ਕੋਸ਼ਿਸ਼ ਤੇ ਹਰ ਤਰੀਕੇ ਦੀ ਮਦਦ ਕਰ ਰਹੇ ਹਾਂ ਤੇ ਕੁਝ ਇੱਕ ਸੰਸਥਾਵਾਂ ਨੂੰ ਵੀ ਅਸੀਂ ਸੰਪਰਕ ਕੀਤਾ ਤੇ ਜਿੰਨਾ ਹੋ ਸਕੇ ਤੁਸੀਂ ਜਿੱਥੇ ਜਿੱਥੇ ਬੈਠੇ ਮੇਰਾ ਮੈਸੇਜ ਸੁਣ ਰਹੇ ਹੋ, ਆਓ ਆਪਾਂ ਪੰਜਾਬ ਦੇ ਨਾਲ ਖੜੀਏ, ਕਿਉਂਕਿ ਪੰਜਾਬ ਹਮੇਸ਼ਾ ਸਾਡਾ, ਚਾਹੇ ਅਸੀਂ ਦੂਰ ਹਾਂ ਚਾਹੇ ਨੇੜੇ ਹਾਂ। ਤੇ ਅੱਜ ਵੀ ਪੰਜਾਬ ਦੇ ਨਾਲ ਹਾਂ, ਪਹਿਲਾਂ ਵੀ ਸੀ ਤੇ ਹਮੇਸ਼ਾ ਰਵਾਂਗੇ। ਸੋ ਆਓ ਸਾਰੇ ਅਰਦਾਸ ਕਰੀਏ ਤੇ ਹੈਲਪ ਕਰੀਏ।
ਹੈਪੀ ਰਾਏਕੋਟੀ ਦੇ ਵੱਲੋਂ ਵੀ ਸੋਸ਼ਲ ਮੀਡੀਆ ਹੈਂਡਲ ਤੇ ਇੱਕ ਪੋਸਟ ਨੂੰ ਸਾਂਝਾ ਕੀਤਾ ਗਿਆ। ਇਸ ਪੋਸਟ ਨੂੰ ਸ਼ੇਅਰ ਕਰਦੇ ਹੋਏ ਹੈਪੀ ਰਾਏਕੋਟੀ ਨੇ ਲਿਖਿਆ ਕਿ ਅਸੀਂ ਪੰਜਾਬ ਦੇ ਹਾਂ ਅਤੇ ਪੰਜਾਬ ਦੇ ਨਾਲ ਹਾਂ। ਅਸੀਂ ਆਪਣੀ ਸੇਵਾ ਆਪਣਾ ਫਰਜ਼ ਸਮਝਦੇ ਹੋਏ ਕਰ ਰਹੇ ਹਾਂ, ਨਾ ਕਿ ਸੋਸ਼ਲ ਮੀਡੀਆ ਵਾਸਤੇ। ਬਾਕੀ ਇਹ ਸੇਵਾ ਕੋਈ ਹਫ਼ਤੇ 10 ਦਿਨ ਚੱਲਣ ਵਾਲੀ ਨਹੀਂ, ਇਹ ਤਾਂ 6 ਮਹੀਨੇ ਸਾਲ ਸਾਨੂੰ ਡਟ ਕੇ ਸਾਥ ਦੇਣਾ ਪੈਣਾ। ਸੋ ਜਿਹੜੇ ਸੇਵਾ ਕਰ ਰਹੇ ਹਨ ਉਹਨਾਂ ਦਾ ਦਿਲੋਂ ਧੰਨਵਾਦ। ਬਾਕੀ ਆਪਾਂ ਸਾਰੇ ਅੱਗੇ ਲਈ ਤਿਆਰ ਰਹੀਏ। ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ ਕਿ ਸਾਡੀ ਹੈਸੀਅਤ ਮੁਤਾਬਕ ਅਸੀਂ ਹਮੇਸ਼ਾ ਹਾਜ਼ਰ ਮਿਲਾਂਗੇ। ਧੰਨਵਾਦ। ਹੈਪੀ ਰਾਏਕੋਟੀ ਤੋਂ ਇਲਾਵਾ ਜੋਰਡਨ ਸੰਧੂ ਦੇ ਵੱਲੋਂ ਵੀ ਸੋਸ਼ਲ ਮੀਡੀਆ ਹੈਂਡਲ ਤੇ ਇੱਕ ਪੋਸਟ ਨੂੰ ਸਾਂਝਾ ਕੀਤਾ ਗਿਆ। ਜੋਰਡਨ ਸੰਧੂ ਵੀ ਔਨ ਗਰਾਊਂਡ ਜਾ ਕੇ ਲੋਕਾਂ ਦੀ ਮਦਦ ਕਰਦੇ ਹੋਏ ਨਜ਼ਰ ਆ ਰਹੇ ਨੇ। ਜੋਰਡਨ ਸੰਧੂ ਨੇ ਪੋਸਟ ਨੂੰ ਸ਼ੇਅਰ ਕਰਦੇ ਹੋਏ ਲਿਖਿਆ ਕਿ ਨਾ ਅਸੀਂ ਹਾਰੇ ਸੀ, ਨਾ ਕਦੇ ਹਾਰਾਂਗੇ। ਵਾਹਿਗੁਰੂ ਮਿਹਰ ਕਰੇ ਪੰਜਾਬ ਤੇ। ਆਓ ਸਾਰੇ ਭੈਣ ਭਰਾ ਰਲ ਮਿਲ ਕੇ ਸੇਵਾ ਕਰੀਏ ਜਿੰਨੀ ਹੋ ਸਕੇ ਇਸ ਔਖੇ ਟਾਈਮ 'ਚ। ਮੇਰਾ ਵਸਦਾ ਰਹੇ ਪੰਜਾਬ।
ਉੱਥੇ ਹੀ ਪੰਜਾਬੀ ਗਾਇਕ ਪ੍ਰੀਤ ਹਰਪਾਲ ਨੇ ਸੋਸ਼ਲ ਮੀਡੀਆ ਹੈਂਡਲ ਤੇ ਲਿਖਿਆ, ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਰਿਹਾ ਕਿ ਜਿੰਨੇ ਜੋਗਾ ਹੈਗੇ ਅੱਗੇ ਆ ਕੇ ਲੋਕਾਂ ਦੀ ਸੇਵਾ 'ਚ ਹਾਜ਼ਰ ਰਹਾਂ। ਮੇਰੇ ਆਪਣੇ ਇਲਾਕੇ 'ਚ ਕਿਸੇ ਦੇ ਵੀ ਘਰ ਦਾ ਨੁਕਸਾਨ ਹੋਇਆ, ਉਹਦੀ ਜ਼ਿੰਮੇਵਾਰੀ ਮੈਂ ਲੈਣਾ। ਅੱਜ ਤੋਂ ਬਾਅਦ ਜਿੰਨੇ ਵੀ ਸ਼ੋਜ਼ ਕਰਾਂਗਾ, 20% ਲੋਕਾਂ ਦੀ ਸੇਵਾ ਲਈ ਹਾਜ਼ਰ ਕਰਾਂਗਾ ਅਗਲੇ 5 ਮਹੀਨਿਆਂ ਤੱਕ। ਬਾਕੀ 4 ਸਤੰਬਰ ਨੂੰ ਪਿਛਲੇ ਪਿੰਡਾਂ ਦਾ ਦੌਰਾ ਕਰਾਂਗੇ। ਬਾਬਾ ਜੀ ਭਲੀ ਕਰੇ। ਤੁਹਾਨੂੰ ਦੱਸ ਦਈਏ ਕਿ ਪ੍ਰੀਤ ਹਰਪਾਲ ਦੇ ਵੱਲੋਂ ਵੀ ਅੱਗੇ ਆ ਕੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਪ੍ਰੀਤ ਹਰਪਾਲ ਵੀ ਔਨ ਗਰਾਊਂਡ ਗਏ ਹੋਏ ਨੇ। ਉਹਨਾਂ ਨੇ ਸੋਸ਼ਲ ਮੀਡੀਆ ਹੈਂਡਲ ਤੇ ਕੁਝ ਤਸਵੀਰਾਂ ਨੂੰ ਸਾਂਝਾ ਕੀਤਾ ਹੈ।
ਅੱਜ ਅਸੀਂ ਹੈਗੇ ਆ ਜੀ ਫਾਜ਼ਿਲਕਾ ਦੇ ਪਿੰਡਾਂ ਦੇ ਵਿੱਚ। ਕਿਹੜਾ ਪਿੰਡ ਪੈਂਦਾ ਵੀਰੇ ਇਹ?
ਇਹ ਗੁਲਾਬਾ, ਤੇਜਾ ਰਵੇਲਾ, ਕਾਵਾਂ ਵਾਲੀ ਪੱਤਨ ਪੈਂਦਾ ਮੇਰੇ।
ਕਾਵਾਂ ਵਾਲੀ ਪੱਤਣ, ਗੁਲਾਬਾ, ਤੇਜਾ। ਸੋ ਬਾਈ ਹਰਜੀਤ ਹਰਮਨ ਨਾਲ ਹੈ, ਰਵਿੰਦਰ ਹੋਣੀ ਉਧਰ ਵੇਟ ਕਰਦੇ ਨੇ। ਸੋ ਅੱਜ ਦੋ ਬੋਟਾਂ ਜਿਹੜੀਆਂ ਨੇ ਉਹ ਸਾਰੇ ਭਰਾਵਾਂ ਨੇ ਰਲ ਕੇ ਇਹ ਇਸ ਏਰੀਆ ਨੂੰ ਬਹੁਤ ਜ਼ਰੂਰਤ ਸੀਗੀ ਤੇ ਉਹ ਸੇਵਾ ਕੀਤੀ ਹੈ। ਤੇ ਆਹ ਪਿੰਡ ਦੇਖੋ, ਇਹਨਾਂ ਪਿੰਡਾਂ ਦੇ ਵਿੱਚ ਮਤਲਬ ਕਹਿ ਲਓ ਵੀ ਅੱਧੇ ਦੇ ਲਗਭਗ ਘਰ ਡੁੱਬ, ਦਿਨ ਰਾਤ ਦਿਨ ਰਾਤ ਮਤਲਬ ਸੇਵਾ 'ਚ ਲੱਗੇ ਹੋਏ ਵੀਰ।
ਚੰਦਨ ਪ੍ਰਭਾਕਰ ਨੇ ਸੋਸ਼ਲ ਮੀਡੀਆ ਹੈਂਡਲ ਤੇ ਕੁਝ ਤਸਵੀਰਾਂ ਨੂੰ ਸ਼ੇਅਰ ਕਰਦੇ ਹੋਏ ਲਿਖਿਆ ਕਿ ਇਹ ਗੱਲ ਬਿਲਕੁਲ ਸਹੀ ਹੈ, ਰੱਬ ਵੀ ਗਰੀਬਾਂ ਤੇ ਵਰਦਾ ਹੈ, ਪਰ ਸੱਚ ਇਹ ਵੀ ਹੈ ਕਿ ਗਰੀਬ ਦਾ ਹੁੰਦਾ ਵੀ ਰੱਬ ਹੀ ਹੈ। ਇਹ ਸਾਰੀਆਂ ਤਸਵੀਰਾਂ ਦਿਨ ਦੇ ਸਮੇਂ ਦੀਆਂ ਨੇ। ਸੋਚੋ ਜਦੋਂ ਰਾਤ ਪੈਂਦੀ ਹੋਵੇਗੀ ਤਾਂ ਲੋਕਾਂ ਤੇ ਕੀ ਬੀਤਦੀ ਹੋਵੇਗੀ। ਬਾਬਾ ਜੀ ਮਿਹਰ ਕਰਿਓ। ਲਗਾਤਾਰ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਕਲਾਕਾਰਾਂ ਦੇ ਵੱਲੋਂ ਬਹੁਤ ਸਾਰੀਆਂ ਤਸਵੀਰਾਂ ਨੂੰ ਸਾਂਝਾ ਕੀਤਾ ਜਾ ਰਿਹਾ ਹੈ। ਬਹੁਤ ਸਾਰੇ ਕਲਾਕਾਰ ਅੱਗੇ ਆ ਕੇ ਮਦਦ ਕਰ ਰਹੇ ਨੇ। ਉੱਥੇ ਹੀ ਤਰਸੇਮ ਜੱਸੜ ਦੇ ਵੱਲੋਂ ਵੀ ਹਾਲ ਹੀ ਦੇ ਵਿੱਚ ਇੱਕ ਵੀਡੀਓ ਨੂੰ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਜਦੋਂ ਵੀ ਕਦੇ ਕਿਸੇ ਵੀ ਜਗ੍ਹਾ ਤੇ ਕੋਈ ਮੁਸੀਬਤ ਪਈ ਆ ਤਾਂ ਪੰਜਾਬ ਹਮੇਸ਼ਾ ਨਾਲ ਖੜਿਆ ਹੈ, ਪਰ ਅੱਜ ਕੋਈ ਵੀ ਪੰਜਾਬ ਦੀ ਮਦਦ ਕਰਨ ਦੇ ਲਈ ਅੱਗੇ ਨਹੀਂ ਆਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪੰਜਾਬ ਦੇ ਹੜ੍ਹਾਂ ਦੇ ਹਾਲਾਤਾਂ ਬਾਰੇ ਸਾਰਿਆਂ ਨੂੰ ਪਤਾ, ਪਰ ਪੰਜਾਬ 'ਤੇ ਔਖਾ ਸਮਾਂ ਇਹ ਪਹਿਲੀ ਵਾਰ ਨਹੀਂ ਆਇਆ। ਪੰਜਾਬ 'ਤੇ ਔਖੇ ਸਮੇਂ ਆਉਂਦੇ ਰਹੇ ਨੇ ਅਤੇ ਪੰਜਾਬ ਹਰੇਕ ਵਾਰ ਉਹਨਾਂ ਦੇ ਵਿੱਚੋਂ ਦੁੱਗਣਾ ਹੋ ਕੇ ਉੱਠਿਆ। ਪੰਜਾਬ ਇਕੱਲਾ ਸੂਬਾ ਨਹੀਂ, ਪੰਜਾਬ ਇੱਕ ਸੋਚ, ਪੰਜਾਬ ਦੀ ਹਵਾ ਦੇ ਵਿੱਚ ਇੱਕ ਚੜ੍ਹਦੀ ਕਲਾ, ਪੰਜਾਬ ਦੀ ਹਵਾ ਦੇ ਵਿੱਚ, ਪੰਜਾਬ ਦੀ ਮਿੱਟੀ ਦੇ ਵਿੱਚ ਕਿਰਪਾ ਉਹਨਾਂ ਗੁਰੂਆਂ ਦੀ, ਉਹਨਾਂ ਪੀਰਾਂ ਦੀ, ਅਤੇ ਮਹਾਰਾਜ ਦੀ ਕਿਰਪਾ ਸਦਾ ਵਰਤਣੀ ਆ। ਔਖੇ ਸਮੇਂ ਦੇ ਵਿੱਚ ਵੀ ਇੱਕ ਚੀਜ਼ ਚੰਗੀ ਆ ਵੀ ਇਹ ਹਮੇਸ਼ਾ ਸਾਨੂੰ ਯੂਨਾਈਟ ਕਰਦਾ। ਹਮੇਸ਼ਾ ਜਦੋਂ ਜਦੋਂ ਵੀ ਮਾੜਾ ਸਮਾਂ ਆਇਆ ਤਾਂ ਆਪਾਂ ਇਕੱਠੇ ਹੋਏ ਹਾਂ। ਹੁਣ ਵੀ ਇਹ ਚੀਜ਼ ਦੇਖ ਕੇ ਇੱਕ ਮਾਣ ਮਹਿਸੂਸ ਹੁੰਦਾ ਵੀ ਯਾਰ ਕਿਵੇਂ ਸਾਰੇ ਭਰਾ, ਸਾਰੇ ਪੰਜਾਬ ਦੇ ਪੁੱਤ ਕਿਵੇਂ ਇਕੱਠੇ ਹੋ ਗਏ, ਹੈ ਨਾ। ਹਰੇਕ ਜਿਹਦੇ ਕੋਲੋਂ ਜੋ ਸਰਦਾ ਜੋ ਪੁਰਦਾ ਉਹ ਕਰਨ ਦੀ ਕੋਸ਼ਿਸ਼ ਕਰ ਰਿਹਾ।
ਇਹ ਚੀਜ਼ ਮਾਣ ਵਾਲੀ ਆ ਬਹੁਤ, ਜਿਹਦੇ ਕੋਲੋਂ ਜੋ ਵੀ ਸਰ ਰਿਹਾ ਤੇ ਜਿੱਥੇ ਜਿੱਥੇ ਬੈਠੇ ਸੀ, ਜਿਹਨੇ ਜਿੱਥੇ ਜਿੱਥੇ ਬੈਠੇ ਨੇ ਬਾਹਰ ਕਿਤੇ ਨਾਮ ਕਮਾਇਆ, ਤਾਂ ਉਹ ਅੱਜ ਉਹ ਹਰੇਕ ਦਾ ਮੂੰਹ ਪੰਜਾਬ ਵੱਲ ਨੂੰ ਆ। ਤੇ ਪੰਜਾਬ ਨੇ ਕਦੇ ਵੀ, ਪੰਜਾਬੀਆਂ ਨੇ ਕਦੇ ਵੀ ਕਿਤੇ ਵੀ ਕੋਈ ਔਖੀ ਘੜੀ ਆਈ ਆ, ਕਿਸੇ 'ਤੇ ਕੋਈ ਔਖਾ ਸਮਾਂ ਆਇਆ, ਤਾਂ ਸਭ ਤੋਂ ਮੂਹਰੇ ਹੋ ਕੇ ਜਾਂਦੇ ਰਹੇ ਆ। ਚਾਹੇ ਲੰਗਰ ਲਾਉਣੇ ਸੀ, ਚਾਹੇ ਕੋਈ ਸੇਵਾ ਸੀ, ਚਾਹੇ ਕਿਸੇ ਵੀ ਕੋਈ ਵੀ ਨੈਚੁਰਲ ਡਿਜ਼ਾਸਟਰ ਸੀ ਜਾਂ ਕਦੇ ਵੀ ਕੋਈ ਤਕਲੀਫ ਆਈ ਆ, ਤਾਂ ਪੰਜਾਬੀਆਂ ਨੇ ਸਾਰੀ ਦੁਨੀਆ 'ਚ ਜਿੱਥੇ ਜਿੱਥੇ ਗਏ ਆ ਤਾਂ ਕਦੇ ਮੂੰਹ ਨਹੀਂ ਮੋੜਿਆ। ਉਹ ਗੱਲ ਵੱਖ ਆ ਕਿ ਅੱਜ ਪੰਜਾਬ ਵੱਲ ਨੂੰ ਮੂੰਹ ਬਹੁਤ ਥੋੜ੍ਹੇ ਕਰ ਰਹੇ ਆ, ਬਹੁਤ ਥੋੜ੍ਹਿਆਂ ਨੂੰ ਦੇਖ ਰਿਹਾ, ਕਈ ਦੇਖ ਕੇ ਅਣਦੇਖਾ ਕਰ ਰਹੇ ਆ, ਪਰ ਪੰਜਾਬ ਦਾ ਆਪਣਾ ਇੱਕ ਸੁਭਾਅ ਤੇ ਉਹ ਸੁਭਾਅ ਅਸੀਂ ਛੱਡਦੇ ਨਹੀਂ। ਜਿਹੜੀ ਸੇਵਾ ਭਾਵਨਾ ਗੁਰੂ ਮਹਾਰਾਜ ਨੇ ਇੱਥੇ ਖੂਨ 'ਚ ਪਾਤੀ ਆ ਤਾਂ ਉਹ ਜਾਣੀ ਤਾਂ ਨਹੀਂ। ਪਰ ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਿ ਜਿਹੜਾ ਜਿਹੜਾ ਪੰਜਾਬੀ ਜਿੱਥੇ ਜਿੱਥੇ ਵੀ ਬੈਠਾ, ਕਿਸੇ ਵੀ ਦੇਸ਼ 'ਚ, ਕਿਸੇ ਵੀ ਥਾਂ 'ਤੇ, ਤੁਸੀਂ ਚਾਹੇ, ਮੈਂ ਪਹਿਲੇ ਦਿਨ ਤੋਂ ਹੀ ਵਾਰ-ਵਾਰ ਸਟੋਰੀ ਦੇ ਵਿੱਚ ਆਪਣੇ ਸੋਸ਼ਲ ਹੈਂਡਲਸ 'ਤੇ ਬਾਰਕੋਡ ਪਾ ਰਿਹਾ, ਜਿਹੜੀਆਂ ਚੈਰੀਟੇਬਲ ਸੰਸਥਾਵਾਂ ਉੱਥੇ ਕੰਮ ਕਰ ਰਹੀਆਂ ਉਹਨਾਂ ਦਾ ਬਾਰਕੋਡ ਪਾ ਰਿਹਾ, ਉਹਨਾਂ ਬਾਰੇ ਇਨਫੋਰਮੇਸ਼ਨ ਦੇ ਰਿਹਾ ਵੀ ਤੁਹਾਡੇ ਵੱਲੋਂ ਦਿੱਤੇ ਹੋਏ 5 ਰੁਪਈਏ, 10 ਰੁਪਈਏ, $5, $10, $20, ਜਿੰਨੇ ਤੁਹਾਡੀ ਸਮਰੱਥਾ, ਜਿੰਨਾ ਤੁਸੀਂ ਸਮਝਦੇ ਹੋ, ਉਹ ਜ਼ਰੂਰ ਕਰੋ। ਕਿਉਂਕਿ ਅੱਜ ਇਹ ਮਸਲਾ ਇਕੱਲਾ ਹੜ੍ਹਾਂ ਦਾ ਨਹੀਂ ਹੈਗਾ, ਇਹ ਮਸਲਾ ਪੰਜਾਬ ਦੀ ਪੱਗ ਦਾ। ਜੇ ਪੰਜਾਬ ਬਾਕੀ ਆਪਾਂ ਥਾਵਾਂ 'ਤੇ ਜਾ ਕੇ, ਬਾਕੀ ਸੂਬਿਆਂ 'ਚ ਜਾ ਕੇ ਆਪਾਂ ਸਾਰਾ ਕੁਛ ਉਹਨਾਂ ਨੂੰ ਸਾਂਭ ਸਕਦੇ ਹਾਂ, ਇਕੱਠੇ ਹੋ ਸਕਦੇ ਹਾਂ, ਉਦੋਂ ਕਰ ਸਕਦੇ ਹਾਂ, ਤਾਂ ਅੱਜ ਬਹੁਤ ਲੋੜ ਆ।